ਛੱਤੋ ਦੀ 베ਰੀ ਉਹ ਕਿੱਧਰ ਗਏ ਦਿਹਾੜੇ ਜਦ ਛੱਤੋ ਦੇ ਪਿਸ਼ਵਾੜੇ ਸਾਂ 베ਰ ਛੱਤੋ ਦੇ ਟਾਂਦੇ ਹੱਸ ਹੱਸ ਕੇ ਗਾਲਾਂ ਖਾਂਦੇ ਕਰ ਲਾਗੇ ਲਾਗੇ ਸਿਰਿਆਂ ਉਹ 베ਰੀ ਦੇ ਥੱਲੇ ਬਹਿਣਾ ਥੋੜੀ ਜਹੀ ਖੁਰਖੁਰ ਮਗਰੋਂ ਫਿਰ ਜਾ ਛੱਤੋ ਨੂੰ ਕਹਿਣਾ ਛੇਤੀ ਕਰ 베ਬੇ ਛੱਤੋ ਤੈਨੂੰ ਸਾਦੀ ਭੂਆ ਛੱਤੋ ਉਸ ਜਾਣਾ ਹੌਲੀ ਹੌਲੀ ਸਾਂ ਕਰਕੇ ਫੁਰਤੀ ਸ਼ੋਲੀ ਗਾਲੜ ਵਾਂਗੂੰ ਚੜ ਜਾਣਾ ਬੇਰਾਂ ਦਾ ਮੀਂਹ ਵਰਾਣਾ ਆਪੀ ਤਾਂ ਚੁਣ-ਚੁਣ ਖਾਣੇ ਸ਼ੋਰਾਂ ਨੂੰ ਦਬਕੇ ਲਾਣੇ ਬੱਚੂ ਹਰਨਾਮਿਆਂ ਖਾ ਲੈ ਸੰਤੂ ਡੱਬਾਂ ਵਿੱਚ ਪਾਲੈ ਖਾ ਖੂ ਕੇ ਥੱਲੇ ਲੈਣਾ ਫਿਰ ਬਣ ਵਰਤਾਰੇ ਬਿਨ ਕੁਝ ਵੰਡ ਕਰਾਈ ਲੈਣੀ ਕੁਝ ਕੰਡੇ ਚੁਭਾਈ ਲੈਣੀ ਫਿਰ ਚੀਕ ਚਹਾੜਾ ਪਾਣਾ ਉੱਤੋਂ ਛੱਤੋਂ ਦਾ ਆ ਜਾਣਾ ਉਸ ਝੂਠੀ ਮੁਠੀ ਕੁੱਟਣਾ ਅਸਾਂ ਝੂਠੀ ਮੁਠੀ ਰੋਣਾ ਉਸ ਤਾਉਣਾ ਸਾਡੀ ਛੱਡਣੀ ਅਸਾਂ ਟੱਪ ਕੇ ਪਰਾਂ ਖਲੂਣਾ ਉਸ ਗਾਲਾਂ ਦੇਣੀਆਂ ਖੁੱਲ ਕੇ ਅਸਾਂ ਗਾਉਣਾ ਅਗੋਂ ਰੜ ਕੇ ਛੱਤੋ ਮਾਈ ਦੀਆਂ ਗਾਲਾਂ ਹਨ ਦੁੱਧ ਦੇ ਘੋਦੀਆਂ ਨਾਲਾਂ ਅੱਜ ਓਏ ਜੇ ਕੋਈ ਆਖੇ ਅਸੀਂ ਹੋਈਏ ਲੋਹੇ ਲਾਖੇ ਅੱਜ ਸਾਨੂੰ ਕੋਈ ਜੇ ਘੂਰੇ ਅਸੀਂ ਚੁੱਕ ਚੁੱਕ ਪਈਏ ਹੂਰੇ ਗਾਲਾਂ ਰਹੀਆਂ ਇੱਕ ਪਾਸੇ ਅਸੀਂ ਚੱਲ ਨਾ ਸਕੀਏ ਹਾਸੇ ਗੱਲ ਗੱਲ ਤੇ ਭੱਜੀਏ ਥਾਣੇ ਅਸੀਂ ਭੁੱਲ ਬੈਠੇ ਉਹ ਜਾਣੇ ਉਹ ਕਿੱਧਰ ਗਏ ਦਿਹਾੜੇ ਜਦ ਛਤੋ ਦੇ ਪਿਛਵਾੜੇ ਸਾਂ ਬੇਰ ਛਤੋ ਦੇ ਟਾਂਦੇ ਹੱਸ ਹੱਸ ਕੇ ਗਾਲਾਂ ਖਾਂਦੇ ਤੁਹਾਨੂੰ ਆਪ